ਐਸ ਟੀ ਐਫ ਲੁਧਿਆਣਾ ਰੇਂਜ ਨੇ ਦੋ ਆਰੋਪੀਆਂ ਨੂੰ ਇੱਕ ਕਿਲੋ ਵੀਹ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਟੀਐਫ ਇੰਚਾਰਜ ਇੰਸਪੈਕਟਰ ਹਰਵੰਸ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਮੁਖਬਰੀ ਹੋਈ ਸੀ ਕਿ ਦੋ ਵਿਅਕਤੀ ਜੋ ਕਿ ਹੀਰੋਇਨ ਵੇਚਣ ਦਾ ਨਜਾਇਜ਼ ਧੰਦਾ ਕਰਦੇ ਹਨ ਅਤੇ ਅੱਜ ਵੀ ਉਹ ਭਾਰੀ ਮਾਤਰਾ ਵਿੱਚ ਹੀਰੋਇਨ ਦੀ ਸਪਲਾਈ ਦੇਣ ਵਾਸਤੇ ਆ ਰਹੇ ਹਨ। ਸੂਚਨਾ ਭਰੋਸੇਯੋਗ ਹੋਣ ਤੇ ਫੌਰਨ ਹੀ ਕਾਰਵਾਈ ਕਰਦਿਆਂ ਜਲੰਧਰ ਬਾਈਪਾਸ ਨੇੜੇ ਟਰੈਪ ਲਗਾ ਕੇ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜੋ ਕਿ ਪੀਆਰਟੀਸੀ ਦੀ ਬੱਸ ਵਿੱਚੋਂ ਉਤਰੇ ਸੀ ਤੇ ਇਹਨਾਂ ਨੂੰ ਉੱਥੇ ਹੀ ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲੋਂ ਇੱਕ ਕਿਲੋ ਵੀਹ ਗ੍ਰਾਮ ਹੀਰੋਇਨ ਬਰਾਮਦ ਹੋਈ, ਜੋ ਕਿ ਅੰਮ੍ਰਿਤਸਰ ਤੋਂ ਥੋਕ ਦੇ ਵਿੱਚ ਲਿਆ ਕੇ ਲੁਧਿਆਣਾ ਦੇ ਲੱਖ ਲੱਖ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸਨ। ਇਸ ਸੰਬੰਧੀ ਹਰਵੰਸ ਸਿੰਘ ਨੇ
ਕੱਲ੍ਹ ਐਸ ਟੀ ਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਭਗੌੜੇ ਪੁਰਸ਼ਾਂ ਅਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸੰਬੰਧ ਵਿੱਚ ਨੇੜੇ ਥਾਣਾ ਲਾਡੋਵਾਲ ਹਾਜ਼ਰ ਸੀ, ਜਿੱਥੇ ਇੱਕ ਅਹਿਮ ਮੁਖਬਰੀ ਹੋਈ ਕਿ ਦੋ ਆਰੋਪੀ ਸਚਨ ਅਤੇ ਅਵਤਾਰ, ਜਿਹੜਾ ਇੱਕ ਅੰਮ੍ਰਿਤਸਰ ਵਾ- ਦਾ ਰਹਿਣ ਵਾਲਾ ਅਤੇ ਦੂਸਰਾ ਅ, ਪਿੰਡ ਜਟਾਣਾ, ਥਾਣਾ ਸਦਰ ਖੰਨਾ ਦਾ ਰਹਿਣ ਵਾਲਾ, ਵੀ ਇਹ ਬਾਈ ਬੱਸ ਆ ਕੇ, ਪੀਆਰਟੀਸੀ ਦੀ ਬੱਸ ਰਾਹੀਂ ਆ ਕੇ ਇਹਨਾਂ ਨੇ ਅ, ਜਲੰਧਰ ਬਾਈਪਾਸ 'ਤੇ ਉਤਰ ਕੇ ਆਪਣੇ ਗਾਹਕਾਂ ਨੂੰ ਹੈਰੋਇਨ ਸਪਲਾਈ ਕਰਨ ਲਈ ਜਾਣਾ। ਜੋ ਮੁਖਬਰੀ ਬੜੀ ਪੱਕ ਪੱਕੀ ਤੇ ਭਰੋਸੇ ਹੋ ਯੋਗ ਹੋਣ 'ਤੇ ਇਹਨਾਂ ਦੇ ਬਰਖਲਾਫ ਐਨ ਡੀ ਪੀ ਐਸ act ਦਾ ਮੁਕੱਦਮਾ ਦਰਜ ਕਰਾਇਆ। ਸਾਡੀ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ। ਜਦੋਂ ਇਹ ਬੱਸ ਤੋਂ ਉਤਰ ਕੇ ਸ- ਸਪਲਾਈ ਕਰਨ ਜਾ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ, ਜਦੋਂ ਸ਼੍ਰੀ ਅਜੇ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ 'ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨ੍ਹੀ ਲੁਕੋ ਕੇ ਅ, ਇਹ- ਇਹਨਾਂ ਦੇ ਪਾਸੋਂ ਅਸੀਂ ਇੱਕ ਕਿਲੋ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਤੇ ਉਸ ਮੁਕੱਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕੀ ਕਰਦੇ ਸੀ ਪਹਿਲਾਂ ਤੇ ਇਹ ਇਨ- ਇਸ ਕੰਮ 'ਚ ਕਿੱਦਾਂ ਪੈ ਗਏ?
ਇਹਨਾਂ ਦੀ ਬੈਕਗ੍ਰਾਉਂਡ ਇਹ ਆ ਵੀ ਦ- ਜਿਹੜੇ ਦੋਵਾਂ ਤੇ ਅ, ਇੱਕ ਤੇ ਐਨਡੀਪੀਐਸ ਐਕਟ ਦਾ ਮੁਕੱਦਮਾ, ਇੱਕ ਤੇ ਲੜਾਈ ਝਗੜੇ ਦਾ ਦਰਜ ਹੈ ਤੇ ਆਪ ਵੀ ਅ, ਆਪਣੇ ਹੈਰੋਇਨ ਦਾ ਸੇਵਨ ਕਰਦੇ ਨੇ। ਉਹਦੀ ਪੂਰਤੀ ਕਰਨ ਦੇ ਲਈ ਇਹ ਅ, ਲਾਲਚ ਦੇ ਵਿੱਚ ਆ ਕੇ, ਜਲਦੀ ਅਮੀਰ ਬਣਨ ਦੀ ਤਾਕ ਦੇ ਵਿੱਚ, ਇਸ ਕਰਕੇ ਇਹਨਾਂ ਨੇ ਇਹ ਕੰਮ ਅ, ਆਪਣਾ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ।
ਸਰ, ਕੋਈ ਲਿੰਕ ਸਾਹਮਣੇ ਆਇਆ ਵੀ ਕਿੱਥੋਂ ਲਿਆਉਂਦੇ ਸੀ ਐਡੀ ਭਾਰੀ ਮਾਤਰਾ 'ਚ ਤੇ ਵੇਚਦੇ ਕਿੱਥੇ ਸੀ?
ਇਹਨਾਂ ਨੇ ਬ- ਇੱਕ ਅੰਮ੍ਰਿਤਸਰ ਦੇ ਲਿੰਕ ਦਿੱਤੇ ਨੇ, ਜਿਹਦੇ ਤੋਂ ਲੈ ਕੇ ਆਉਂਦੇ ਨੇ। ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਸਰ, ਥੋਕ 'ਚ ਵੇਚਦੇ ਸੀ ਜਾਂ ਪਰਚੂਨ 'ਚ ਵੇਚਦੇ ਸੀ?
ਇਹ ਇਹ ਦ- ਥੋਕ 'ਚ ਲਿਆਉਂਦੇ ਸੀ, ਅੱਗੇ ਪ- ਮਹਿੰਗੇ ਭਾਅ ਦੇ ਵਿੱਚ ਪਰਚੂਨ 'ਚ ਵੇਚਦੇ ਸੀਗੇ।